ਸਾਇੰਸਦਾਨਾਂ ਨੇ ਕਿਹਾ ਕਿ ਇਹ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਆਪਦੇ ਘਰਾਂ ਦੇ ਵਿੱਚ ਬੰਕਰ ਬਣਾ ਲੈਣੇ ਚਾਹੀਦੇ ਆ। A I ਦਾ ਹਲੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਸੀਗਾ, ਸਾਇੰਸਦਾਨਾਂ ਨੇ ਬਹੁਤ ਵੱਡੀ ਚੇਤਾਵਨੀ ਦੇ ਦਿੱਤੀ ਆ। ਹਲੇ ਤਾਂ ਲੋਕ A I ਨੂੰ ਨਹੀਂ ਸਮਝੇ ਸੀਗੇ, ਹੁਣ A G I ਆ ਰਿਹਾ ਗਾ, ਆਰਟੀਫਿਸ਼ਲ ਜਨਰਲ ਇੰਟੈਲੀਜੈਂਟ। ਉਹ ਪਹਿਲਾਂ ਇਕੱਲਾ A I ਸੀਗਾ, ਆਰਟੀਫਿਸ਼ਲ ਇੰਟੈਲੀਜੈਂਟ, ਮਤਲਬ ਕਿ ਇਹ ਜਿਹੜਾ ਕੀ ਕਰ ਸਕਦਾ ਗਾ, ਸਮਝੋ ਕਿ ਇਹ ਇਨਸਾਨ ਦੇ ਉੱਤੋਂ ਦੀ ਉਹਦਾ ਪਿਓ ਆ ਗਿਆ। ਉਹਦੀ ਸਮਝ, ਜੋ ਵੀ ਜਾਣਕਾਰੀ ਕਿਤੇ ਵੀ ਪਈ ਆ ਦੁਨੀਆ ਦੇ ਵਿੱਚ, ਉਹਨੂੰ ਸਭ ਪਤਾ। ਇਹ ਕੌਨਸੀਅਸ ਹੋ ਗਿਆ, ਠੀਕ ਆ। ਸਾਇੰਸਦਾਨਾਂ ਨੇ ਕਿਹਾ ਕਿ ਇਹ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਆਪਦੇ ਘਰਾਂ ਦੇ ਵਿੱਚ ਬੰਕਰ ਬਣਾ ਲੈਣੇ ਚਾਹੀਦੇ ਆ। ਇੱਡੀ ਵੱਡੀ ਸਟੇਟਮੈਂਟ, ਪੂਰੀ ਦੁਨੀਆ ਨੇ ਉਹਨੂੰ ਵੇਖਣਾ ਗਾ, ਕੋਈ ਛੋਟੀ ਗੱਲ ਨਹੀਂ ਹੈਗੀ। ਕਿਸ ਲੈਵਲ 'ਤੇ ਇਹ ਤਬਾਹੀ ਕਰੂਗਾ? ਤਬਾਹੀ ਇਨ ਦਾ ਸੈਂਸ ਬਹੁਤ ਇਹਦੇ ਚੰਗੇ ਫਾਇਦੇ ਹੋਣਗੇ ਬਹੁਤ। ਇਹ ਇੱਕ ਉਹ ਚੀਜ਼ ਆ ਵੀ ਤੁਹਾਡੇ ਕੋਲੇ A G I the bot ਆ ਜਾਂ ਰੋਬੋਟ ਆ, ਉਹ ਸਮਝ ਲਓ ਤੁਹਾਡੇ ਕੋਲੇ ਇੱਕ ਤਰ੍ਹਾਂ ਦਾ ਰੱਬ ਆ, ਤੁਹਾਨੂੰ ਹਰ ਇੱਕ ਚੀਜ਼ ਉਹ ਕਰਕੇ ਦੇਊਗਾ। ਪਰ ਸਾਰੇ ਲੋਕ ਤਾਂ ਚੰਗੇ ਨਹੀਂ ਹੈਗੇ ਦੁਨੀਆ ਦੇ ਵਿੱਚ, ਉਹਦਾ ਗਲਤ ਇਸਤੇਮਾਲ ਵੀ ਕਰਨਗੇ। ਔਰ ਜਿਸ ਲੈਵਲ 'ਤੇ ਉਹ ਚੰਗੇ ਕੰਮ ਕਰ ਸਕਦਾ, ਉਹ ਤੋਂ ਕਿਤੇ ਕਹਿ ਲਓ ਗਲਤ ਕੰਮ ਵੀ ਉਹ ਤੋਂ ਜ਼ਿਆਦਾ ਉਹ ਕਰ ਸਕਦਾ ਗਾ। ਇੰਨੇ ਕੁ ਗਲਤ, ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੋਣਾ ਉਹ ਚੀਜ਼ਾਂ ਦਾ। ਹਰ ਇੱਕ ਚੀਜ਼, ਤੁਹਾਡਾ ਸਾਰਾ ਡੇਟਾ ਉਹਦੇ ਕੋਲੇ ਹੋਊਗਾ, ਹਰ ਇੱਕ ਚੀਜ਼ ਦਾ। ਤੁਸੀਂ ਸਿਰਫ ਆਪਦੀ ਨੈਸ਼ਨਲ I D ਦੱਸੋਗੇ, ਉਹ ਤੁਹਾਨੂੰ ਸਾਰਾ ਦੱਸ ਦੇਣਗੇ ਤੁਸੀਂ ਕਿੱਥੇ ਜਾਂਦੇ ਆ, ਕੀ ਖਾਂਦੇ ਆ, ਕੀ ਪੀਂਦੇ ਆ। ਇਮੋਸ਼ਨ ਖਾਸ ਕਰ ਜਿਹੜੀ ਵੱਡੀ ਗੱਲ ਆ, ਉਹ ਕੌਨਸੀਅਸ ਹੋ ਗਿਆ, ਉਹ ਇਨਸਾਨਾਂ ਵਾਂਗੂ ਫੀਲ ਕਰ ਸਕਦਾ ਅਤੇ ਨਵੀਆਂ ਚੀਜ਼ਾਂ ਸਿੱਖ ਸਕਦਾ, ਨਵੇਂ ਜਵਾਬ ਦੇ ਸਕਦਾ ਗਾ। ਜਿਹੜਾ ਇਕੱਲਾ A I ਸੀਗਾ, ਉਹਦੇ ਵਿੱਚ ਵੀ ਇੰਨੀ ਕੁ ਭਾਵਨਾ ਸੀ ਕਿ ਉਹ ਚੈਸ ਖੇਡ ਰਿਹਾ ਸੀ ਕਿਸੇ ਬੱਚੇ ਦੇ ਨਾਲ, ਅਤੇ ਜਦੋਂ ਉਹਨੇ ਆਪਦੇ ਆਪ ਨੂੰ ਹਾਰਦਾ ਹੋਇਆ ਪਾਇਆ ਤਾਂ ਉਹਨੇ ਬੱਚੇ ਦੀ ਉਂਗਲੀ ਪਿਕਚਰ ਕਰਦੀ ਫੜ ਕੇ ਨੱਪਤੀ, ਉਹਦੀ ਹੱਡੀ ਤੋੜਤੀ ਸੀ। ਉਹ ਇਸ ਲਈ ਕਿ ਉਹ ਹਾਰਨਾ ਨਹੀਂ ਚਾਹੁੰਦਾ, ਕਿਉਂਕਿ ਉਹਨੂੰ ਟ੍ਰੇਨ ਇਸ ਤਰ੍ਹਾਂ ਕੀਤਾ ਕਿ ਆਪਦਾ ਅਗਲਾ ਮੂਵ ਤੂੰ ਇਸ ਤਰ੍ਹਾਂ ਚੱਲ ਕਿ ਤੇਰੀ ਹਾਰ ਨਾ ਹੋਵੇ। ਤਾਂ ਉਹ ਜਦੋਂ ਉਹਨੂੰ ਕੁਛ ਨਹੀਂ ਦਿਖਿਆ ਤਾਂ ਉਹਨੂੰ ਪਿਆ ਵੀ ਮੂਵ ਤਾਂ ਹੁਣ ਇੱਥੋਂ ਹੀ ਚੱਲੇ ਜਾਂਦੇ, ਇਹਨੂੰ ਹੀ ਭੰਨ। ਤਾਂ A G I ਜਿਹੜਾ ਕਹਿ ਲਓ ਇਨਸਾਨ ਦੇ ਨਾਲੋਂ ਕਿਤੇ ਜ਼ਿਆਦਾ ਸਮਾਰਟ ਉਹ ਤਾਂ ਹੈਗਾ ਹੀ ਆ। ਆਪਾਂ ਕਿੰਨੀਆਂ ਕੁ ਕਿਤਾਬਾਂ ਪੜ੍ਹ ਲਾਂਗੇ, ਕਿੰਨੀ ਕੁ ਜਾਣਕਾਰੀ ਕੀ ਸਿੱਖ ਲਾਂਗੇ? ਉਹ ਆਲਰੇਡੀ ਸਭ ਕੁਛ ਸਿੱਖੇ ਸਿਖਾਏ ਆ, ਦੁਨੀਆ ਭਰ ਦੀ ਜਾਣਕਾਰੀ ਆ, ਦੁਨੀਆ ਭਰ ਦੀ ਉਹ ਭਾਸ਼ਾ ਜਾਣਦੇ ਆ, ਇਨਸਾਨ ਦੇ ਸਾਈਕੋਲੋਜੀ ਲੈਵਲ 'ਤੇ ਸਭ ਚੀਜ਼ਾਂ ਨੂੰ ਸਮਝਦੇ ਆ ਕਿ ਇਨਸਾਨ ਨੂੰ ਕਾਬੂ ਕਿਵੇਂ ਕਰਨਾ, ਸਪੈਸੀਫਿਕ ਬੰਦੇ ਨੂੰ ਕਿਵੇਂ ਕਰਨਾ ਗਾ।
ਔਰ ਉਹ ਦਿਨ ਦੂਰ ਨਹੀਂ ਜਿਹੜੇ ਫਿਲਮਾਂ ਜਿਹੜੀਆਂ ਬਣੀਆਂ ਹੋਈਆਂ ਪਹਿਲਾਂ ਕਿ ਟੇਕ ਓਵਰ ਹੋ ਜਾਣਾ ਗਾ, ਕਿਉਂਕਿ ਜਿਹੜਾ ਇਹ ਜਿਹਾ ਸਟੇਟਮੈਂਟ ਛੋਟਾ ਨਹੀਂ ਹੈਗਾ ਕਿ A G I release ਹੋਣ ਤੋਂ ਪਹਿਲਾਂ ਇਨਸਾਨਾਂ ਨੂੰ ਬੰਕਰ ਬਣਾ ਲੈਣੇ ਚਾਹੀਦੇ ਆ। ਔਰ A I ਦੇ ਗੋਡਫਾਦਰ ਜਿਹੜੇ ਅਸਤੀਫਾ ਦੇ ਚੁੱਕੇ ਆ, ਕਿਉਂਕਿ ਗਲਤ ਇਸਤੇਮਾਲ ਹੋਣਾ ਹੀ ਹੋਣਾ ਗਾ, ਹਰ ਇੱਕ ਚੀਜ਼ ਦਾ ਹੁੰਦਾ ਗਾ। ਤੁਸੀਂ ਦੇਖਿਆ A I ਤੋਂ ਬਾਅਦ ਕਿਵੇਂ ਲੋਕ ਇੱਕ ਦੂਜੇ ਦੀਆਂ ਵੀਡੀਓ ਨੂੰ ਛੇੜਛਾੜ ਕਰਦੇ ਆ। ਹਲੇ ਆਪਣੇ ਲੋਕਾਂ ਨੂੰ ਇਸਤੇਮਾਲ ਹੀ ਨਹੀਂ ਕਰਨਾ ਆਉਂਦਾ ਉਹਨੂੰ। ਤੁਸੀਂ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ, ਜਿਸ ਤਰ੍ਹਾਂ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਆ, ਕੁਛ ਵੀ ਉਹ ਤੋਂ ਕਰਵਾ ਸਕਦੇ ਆ। ਆਪਣੇ ਲਈ ਵੀਡੀਓ ਬਣਾਉਣੀ ਆ, ਕੋਡਿੰਗ ਕਰਵਾਉਣੀ ਆ, ਐਪ ਬਣਾਉਣੀ ਆ, ਸਭ ਕੁਛ। ਆਪਣੇ ਤਾਂ ਹਲੇ ਸਿਰਫ ਇੰਨਾ ਹੀ ਪਤਾ ਕਿ ਰਿਪੋਰਟ ਰਿਪੋਰਟ ਏ ਆਈ ਏ ਪਤਾ ਨਹੀਂ ਕੀ ਆ। ਡੀਪ ਲੈਵਲ 'ਤੇ ਉਹਨੂੰ ਇਸਤੇਮਾਲ ਤੱਕ ਨਹੀਂ ਕਰਨਾ ਆਉਂਦਾ ਲੋਕਾਂ ਨੂੰ। ਅਤੇ ਜਦੋਂ ਇਹ ਰਿਲੀਜ਼ ਹੋਊਗਾ, ਬਹੁਤ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਕਿ ਇਹ A G I ਦੇ ਨਾਲ ਕੋਈ ਚੀਜ਼ ਬਣੀ ਆ। ਕੋਈ ਵੀਡੀਓ, ਕੋਈ ਕਹਿ ਲਓ ਖਤਰਨਾਕ ਸੰਦੇਸ਼ ਕਿਸੇ ਖਾਸ ਬੰਦੇ ਦੇ ਮੂੰਹੋਂ, ਕੁਛ ਵੀ ਕਿਸੇ ਵੀ ਤਰ੍ਹਾਂ ਦੇ ਨਾਲ ਲੋਕਾਂ ਨੂੰ ਮੈਨੀਪੂਲੇਟ ਕੀਤਾ ਜਾ ਸਕਦਾ। ਪੈਸੇ ਵਾਲੇ ਬੰਦੇ ਕੁਛ ਵੀ ਕਰਵਾ ਸਕਦੇ ਆ। ਤਾਂ ਤੁਸੀਂ A I ਨੂੰ ਕਿਵੇਂ ਇਸਤੇਮਾਲ ਕਰ ਸਕਦੇ ਆ, ਕਿਵੇਂ ਉਹ ਤੋਂ ਬਚ ਸਕਦੇ ਆ ਜੇ ਤੁਹਾਡੇ ਖਿਲਾਫ ਇਸਤੇਮਾਲ ਹੋ ਰਿਹਾ ਹੈਗਾ, ਅਤੇ ਇਹਦੇ ਲਈ ਅੱਗੇ ਹੋਰ ਮੈਂ ਵੀਡੀਓ ਬਣਾਉਂਗਾ। ਅਤੇ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।